Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਅਮੀਰ ਹੋਣਾ ਤੁਹਾਡਾ ਹੱਕ ਹੈ। ਅਮੀਰ ਹੋਣਾ ਤੁਹਾਡਾ ਹੱਕ ਹੈ। ਤੁਸੀਂ ਭਰਪੂਰ ਜੀਵਨ ਜੀਣ ਲਈ, ਖੁਸ਼ ਰਹਿਣ ਲਈ, ਰੌਸ਼ਨ ਹੋਣ ਲਈ ਅਤੇ ਆਜ਼ਾਦੀ ਮਾਣਨ ਲਈ ਹੋ। ਇਸ ਲਈ ਸੰਪੂਰਨ, ਖੁਸ਼ ਅਤੇ ਖੁਸ਼ਹਾਲ ਜੀਵਨ ਜੀਣ ਲਈ ਤੁਹਾਡੇ ਕੋਲ ਬਹੁਤ ਸਾਰਾ ਧਨ ਹੋਣਾ ਜ਼ਰੂਰੀ ਹੈ। ਉਸੇ ਆਤਮਿਕ, ਮਾਨਸਿਕ ਅਤੇ ਪਦਾਰਥ ਪੱਧਰ ਤੇ ਖੁੱਲ੍ਹਣ ਦੀ, ਵਧਣ ਦੀ ਤੇ ਪਸਾਰ ਕਰਨ ਦੀ ਲੋੜ ਹੈ। ਤੁਹਾਨੂੰ ਪੂਰੀ ਤਰ੍ਹਾਂ ਵਿਕਸਿਤ ਹੋਣ ਦਾ ਤੇ ਆਪਣੇ ਇਜ਼ਹਾਰ ਦਾ ਪੂਰਾ ਹੱਕ ਹੈ। ਤੁਹਾਡੇ ਦੁਆਲੇ ਖੂਬਸੂਰਤੀ ਅਤੇ ਆਰਾਮ ਹੋਣੇ ਚਾਹੀਦੇ ਹਨ। ਸਿਰਫ ਕੰਮ ਚਲਾਊ ਧਨ ਨਾਲ ਹੀ ਸੰਤੁਸ਼ਟ ਹੋਣ ਦਾ ਕੀ ਮਤਲਬ, ਜਦੋਂ ਕਿ ਤੁਸੀਂ ਆਪਣੇ ਅਮੀਰ ਅਚੇਤਨ ਮਨ ਦੀ ਅਮੀਰੀ ਦਾ ਮਜ਼ਾ ਲੈ ਸਕਦੇ ਹੋ। ਇਸ ਅਧਿਆਇ ਵਿੱਚ ਦੱਸਿਆ ਗਿਆ ਹੈ ਕਿ ਤੁਸੀਂ ਧਨ ਨਾਲ ਦੋਸਤੀ ਗੰਢਣਾ ਕਿਵੇਂ ਸਿੱਖ ਸਕਦੇ ਹੋ ਅਤੇ ਤੁਹਾਡੇ ਕੋਲ ਹਮੇਸ਼ਾ ਵਾਧੂ ਧਨ ਕਿਵੇਂ ਰਹਿ ਸਕਦਾ ਹੈ। ਤੁਹਾਡੇ ਅਮੀਰ ਹੋਣ ਦੀ ਇੱਛਾ ਦਾ ਅਰਥ ਹੈ ਹੋਰ ਵਧੇਰੇ ਸੰਪੂਰਨ, ਖੁਸ਼ੀ ਭਰਿਆ ਅਤੇ ਭਰਪੂਰ ਜੀਵਨ। ਇਹ ਬ੍ਰਹਿਮੰਡੀ ਇੱਛਾ ਹੈ। ਦੌਲਤ ਇੱਕ ਚਿੰਨ੍ਹ ਹੈ। ਦੌਲਤ ਤਬਦੀਲੀ ਦਾ ਚਿੰਨ੍ਹ ਹੈ। ਤੁਹਾਡੇ ਲਈ ਇਸ ਦਾ ਅਰਥ ਸਿਰਫ ਚਾਹਤ ਤੋਂ ਆਜ਼ਾਦੀ ਨਹੀਂ, ਸਗੋਂ ਖੂਬਸੂਰਤੀ, ਐਸ਼ ਆਰਾਮ, ਬੌਲਤਾ ਅਤੇ ਸੋਧ ਤੋਂ ਵੀ ਹੈ। ਇਹ ਕਿਸੇ ਦੇਸ਼ ਦੀ ਆਰਥਿਕ ਨਿਰੋਗਤਾ ਦਾ ਵੀ ਇੱਕ ਚਿੰਨ੍ਹ ਹੈ। ਜੇਕਰ ਤੁਹਾਡੇ ਸਰੀਰ ਵਿੱਚ ਖੂਨ ਸੁਚਾਰੂ ਰੂਪ 'ਚ ਵਗਦਾ ਹੈ ਤਾਂ ਤੁਸੀਂ ਨਿਰੋਗ ਹੋ। ਇਸੇ ਤਰ੍ਹਾਂ ਜਦੋਂ ਧਨ ਦਾ ਪ੍ਰਵਾਹ ਬਿਨਾਂ ਕਿਸੇ ਰੁਕਾਵਟ ਤੋਂ ਹੁੰਦਾ ਹੈ ਤਾਂ ਤੁਸੀਂ ਆਰਥਿਕ ਤੌਰ ਤੇ ਨਿਰੋਗ ਹੋ। ਜਦੋਂ ਲੋਕ ਧਨ ਇਕੱਠਾ ਕਰਨ ਲੱਗਦੇ ਹਨ, ਬਕਸਿਆਂ ਵਿੱਚ ਭਰ ਕੇ ਢੇਰ ਲਾਈ ਜਾਂਦੇ ਹਨ, ਉਦੋਂ ਉਹਨਾਂ ਦੇ ਮਨ ਅੰਦਰ ਡਰ ਦਾ ਸੰਚਾਰ ਹੁੰਦਾ ਹੈ ਤੇ ਇਹ ਇੱਕ ਆਰਥਿਕ ਬਿਮਾਰੀ ਹੈ। ਸਦੀਆਂ ਤੋਂ ਧਨ ਨੇ ਵੱਖ-ਵੱਖ ਚੀਜ਼ਾਂ ਦਾ ਆਕਾਰ ਲਿਆ, ਜਿਵੇਂ ਮੋਤੀ, ਜਵਾਹਰਾਤ ਦੀਆਂ ਕਿੰਨੀਆਂ ਹੀ ਕਿਸਮਾਂ। ਪੁਰਾਣੇ ਸਮਿਆਂ ਦੇ ਲੋਕਾਂ ਦੀ ਦੌਲਤ ਉਹਨਾਂ ਦੀ ਭੇਡਾਂ, ਬੱਕਰੀਆਂ, ਬਲਦਾਂ ਆਦਿ ਤੋਂ ਪਛਾਣੀ ਜਾਂਦੀ ਸੀ। ਹੁਣ ਧਨ ਅਤੇ ਲੈਣ ਦੇਣ ਕਰਨ ਦੇ ਬਹੁਤ ਸਾਰੇ ਨਵੇਂ ਵਸੀਲੇ ਚੱਲ ਪਏ ਹਨ। ਕਿਸੇ ਬਿੱਲ ਦਾ ਭੁਗਤਾਨ ਭੇਡਾਂ ਬੱਕਰੀਆਂ ਦੇ ਕੇ ਕਰਨ ਨਾਲੋਂ ਚੈੱਕ ਰਾਹੀਂ ਕਰਨਾ ਵਧੇਰੇ ਆਸਾਨ ਹੈ। ਖੁਸ਼ਹਾਲੀ ਸੜਕ ਤੇ ਕਿਵੇਂ ਤੁਰੀਏ? ਤੁਹਾਡੇ ਅਚੇਤਨ ਮਨ ਦੇ ਗਿਆਨ ਦੀ ਸ਼ਕਤੀ ਅਧਿਆਤਮਿਕ, ਮਾਨਸਿਕ ਅਤੇ ਆਰਥਿਕ ਸਭ ਤਰ੍ਹਾਂ ਦੀਆਂ ਸ਼ਾਹਰਗਾਂ ਤੇ ਚੱਲਣ ਦਾ ਵਸੀਲਾ ਹੈ। ਮਨ ਦੇ ਨਿਯਮ ਦਾ ਜਾਣਕਾਰ ਯਕੀਨੀ ਤੌਰ ਤੇ ਇਸ ਉੱਤੇ ਵਿਸ਼ਵਾਸ ਰੱਖਦਾ ਹੈ ਤੇ ਜਾਣਦਾ ਹੈ ਕਿ ਭਾਵੇਂ ਸ਼ੇਅਰ ਬਾਜ਼ਾਰ ਵਿੱਚ ਉਚਾਣ ਨਿਵਾਣ ਕਿਵੇਂ ਦੀ ਵੀ ਹੋਵੇ, ਮੰਦੀ, ਹੜਤਾਲਾਂ, ਯੁੱਧ ਤੇ ਦੂਜੀਆਂ ਹਾਲਤਾਂ ਕਿਵੇਂ ਵੀ ਹੋਣ, ਸਾਨੂੰ ਹਮੇਸ਼ਾ ਪੂਰਨ ਰੂਪ ਨਾਲ ਧਨ ਮਿਲਦਾ ਰਹੇਗਾ। ਧਨ ਦਾ ਭਾਵੇਂ ਕੋਈ ਵੀ ਰੂਪ ਹੋਵੇ, ਇਸ ਦਾ ਕਾਰਨ ਹੈ ਕਿ ਅਸੀਂ ਅਚੇਤਨ ਮਨ ਨੂੰ ਧਨ ਦਾ ਸੰਦੇਸ਼ ਭੇਜਦੇ ਹਾਂ ਤੇ ਧਨ ਜਿੱਥੇ ਕਿਤੇ ਵੀ ਹੈ, ਉਹਦਾ ਪ੍ਰਵਾਹ ਹੁੰਦਾ ਰਹੇਗਾ। ਅਸੀਂ ਆਪਣੇ ਮਨ ਨੂੰ ਯਕੀਨ ਦਵਾ ਦਿੰਦੇ ਹਾਂ ਕਿ ਸਾਡੇ ਜੀਵਨ ਵਿੱਚ ਧਨ ਦਾ ਨਿਰੰਤਰ ਪ੍ਰਵਾਹ ਹੈ ਅਤੇ ਤੁਹਾਡੇ ਕੋਲ ਹਮੇਸ਼ਾ ਵਧੀਆ ਤਰ੍ਹਾਂ ਦਾ ਵਾਧੂ ਧਨ ਰਹੇਗਾ।
ਜੇ ਕੱਲ੍ਹ ਸਰਕਾਰ ਦੀ ਆਰਥਿਕ ਹਾਲਤ ਡਗਮਗਾਉਂਦੀ ਹੈ ਤੇ ਮਨੁੱਖ ਦੀ ਸਾਰੀ ਸੰਪਤੀ ਮੁੱਲ ਰਹਿਤ ਹੋ ਜਾਂਦੀ ਹੈ, ਜਿਵੇਂ ਕਿ ਜਰਮਨੀ ਨੇ ਪਹਿਲੇ ਸੰਸਾਰ ਜੰਗ ਤੋਂ ਬਾਅਦ ਕੀਤਾ ਸੀ, ਸਾਡੀ ਇੱਛਾ ਫਿਰ ਵੀ ਤੁਹਾਨੂੰ ਆਕਰਸ਼ਿਤ ਕਰੇਗੀ, ਭਾਵੇਂ ਨਵੀਂ ਕਰੰਸੀ ਜਿਹੋ ਜਿਹੀ ਵੀ ਹੋਵੇ। ਤੁਹਾਡੇ ਕੋਲ ਜ਼ਿਆਦਾ ਧਨ ਕਿਉਂ ਨਹੀਂ? ਇਸ ਅਧਿਆਇ ਵਿੱਚ ਪੜ੍ਹਦਿਆਂ ਤੁਸੀਂ ਕਹਿ ਸਕਦੇ ਹੋ, ਜਿੰਨੀ ਤਨਖਾਹ ਮੈਨੂੰ ਮਿਲ ਰਹੀ ਹੈ, ਮੈਂ ਉਸ ਤੋਂ ਵਧੇਰੇ ਲੈਣ ਦਾ ਹੱਕਦਾਰ ਹਾਂ। ਮੇਰਾ ਯਕੀਨ ਹੈ ਕਿ ਵਧੇਰੇ ਲੋਕਾਂ ਨੂੰ ਸੇਵਾ ਫਲ ਥੋੜ੍ਹਾ ਮਿਲਦਾ ਹੈ। ਕਈ ਲੋਕਾਂ ਕੋਲ ਵਧੇਰੇ ਧਨ ਇਸ ਕਰਕੇ ਨਹੀਂ ਕਿਉਂਕਿ ਉਹ ਚੁੱਪ ਹਨ ਜਾਂ ਖੁੱਲ੍ਹ ਕੇ ਇਸ ਦੀ ਨਿੰਦਿਆ ਕਰਦੇ ਹਨ। ਉਹ ਧਨ ਨੂੰ ਅਕਸਰ ਮਾੜਾ ਪੈਸਾ ਜਾਂ ਧਨ ਨਾਲ ਪ੍ਰੇਮ ਬੁਰਾਈ ਦੀ ਜੜ੍ਹ ਹੈ, ਇਹ ਕਹਿ ਕੇ ਸੰਬੋਧਿਤ ਕਰਦੇ ਹਨ। ਇੱਕ ਹੋਰ ਕਾਰਨ ਹੈ ਜਿਸ ਕਰਕੇ ਉਹ ਖੁਸ਼ਹਾਲ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਅਚੇਤਨ ਮਨ ਦੇ ਕਿਸੇ ਕੋਨੇ 'ਚ ਸ਼ੰਕਾ ਹੈ ਕਿ ਗਰੀਬੀ ਵਿੱਚ ਕਈ ਚੰਗੇ ਗੁਣ ਹਨ। ਅਚੇਤਨ 'ਚ ਅਜਿਹੇ ਵਿਚਾਰ ਬਚਪਨ ਤੋਂ ਮਨ 'ਚ ਬੈਠੇ ਅੰਧ ਵਿਸ਼ਵਾਸਾਂ ਕਾਰਨ ਜਾਂ ਧਰਮਾਂ ਵਿੱਚ ਬਹੁਤ ਜ਼ਿਆਦਾ ਆਸਥਾ ਕਾਰਨ ਉਪਜਦੇ ਹਨ। ਦੌਲਤ ਅਤੇ ਸੰਤੁਲਿਤ ਜੀਵਨ। ਇੱਕ ਵਾਰ ਇੱਕ ਬੰਦੇ ਨੇ ਮੈਨੂੰ ਕਿਹਾ, ਮੈਂ ਖਾਲੀ ਜੇਬ ਹਾਂ, ਮੈਨੂੰ ਪੈਸੇ ਚੰਗੇ ਨਹੀਂ ਲੱਗਦੇ, ਦੌਲਤ ਸਾਰੀਆਂ ਬੁਰਾਈਆਂ ਦੀ ਜੜ੍ਹ ਹੈ। ਇਹ ਕਥਨ ਉਸ ਬੰਦੇ ਨੂੰ ਬੌਂਦਲੇ ਹੋਏ ਮਨ ਵਾਲਾ ਮਨੋਰੋਗੀ ਸਾਬਤ ਕਰਦਾ ਹੈ। ਦੂਜੀਆਂ ਚੀਜ਼ਾਂ ਨੂੰ ਭੁੱਲ ਕੇ ਸਿਰਫ ਧਨ ਨੂੰ ਹੀ ਤਰਜੀਹ ਦੇਣਾ ਤੁਹਾਨੂੰ ਇੱਕ ਪਾਸੜ ਅਤੇ ਅਸੰਤੁਲਿਤ ਬਣਾ ਦਿੰਦਾ ਹੈ। ਤੁਸੀਂ ਆਪਣੀ ਸ਼ਕਤੀ ਅਤੇ ਹੱਕ ਨੂੰ ਬੜੀ ਸਮਝਦਾਰੀ ਨਾਲ ਵਰਤਣਾ ਹੈ। ਕੁਝ ਬੰਦੇ ਸ਼ਕਤੀ ਦੇ ਇੱਛਾਵਾਨ ਹਨ ਅਤੇ ਕੁਝ ਦੌਲਤ ਦੇ। ਜੇਕਰ ਤੁਸੀਂ ਸਾਰਾ ਦਿਨ ਇਹ ਕਹਿੰਦੇ ਰਹੋਗੇ, ਮੈਨੂੰ ਧਨ ਚਾਹੀਦਾ ਹੈ, ਮੈਂ ਧਨ ਇਕੱਠਾ ਕਰਨਾ ਹੈ, ਹੋਰ ਕਿਸੇ ਵੀ ਚੀਜ਼ ਨਾਲ ਮੇਰੇ ਲਈ ਕੋਈ ਮਹੱਤਵ ਨਹੀਂ, ਤਾਂ ਤੁਹਾਨੂੰ ਧਨ ਮਿਲ ਸਕਦਾ ਹੈ। ਇਹ ਧਨ ਇਕੱਠਾ ਕਰ ਵੀ ਸਕਦੇ ਹੋ, ਪਰ ਤੁਸੀਂ ਇਹ ਗੱਲ ਭੁੱਲ ਗਏ ਹੋ ਕਿ ਇੰਨਾ ਧਨ ਵੀ ਇੱਕ ਸੰਤੁਲਿਤ ਜੀਵਨ ਨਹੀਂ ਲਿਆ ਸਕਦਾ। ਤੁਸੀਂ ਸੰਤੁਲਿਤ ਜੀਵਨ ਦੀ ਅਗਵਾਈ ਕਰਨੀ ਹੈ। ਤੁਹਾਨੂੰ ਮਾਨਸਿਕ ਸ਼ਾਂਤੀ, ਖੁਸ਼ਹਾਲੀ, ਪ੍ਰੇਮ, ਖੁਸ਼ੀ ਅਤੇ ਨਿਰੋਗਤਾ ਦੀ ਵੀ ਲੋੜ ਹੈ। ਇਕੱਲੇ ਧਨ ਦੀ ਚੋਣ ਕਰਕੇ ਤੁਸੀਂ ਬਹੁਤ ਗਲਤ ਕਰ ਰਹੇ ਹੋ। ਤੁਹਾਨੂੰ ਜਾਪਦਾ ਹੋਵੇਗਾ ਕਿ ਤੁਹਾਨੂੰ ਧਨ ਦੀ ਲੋੜ ਹੈ, ਪਰ ਇੰਨਾ ਸਭ ਕਰਨ ਤੇ ਤੁਹਾਨੂੰ ਇਹ ਮਹਿਸੂਸ ਹੋਵੇਗਾ ਕਿ ਤੁਹਾਨੂੰ ਇਕੱਲੇ ਧਨ ਦੀ ਹੀ ਜ਼ਰੂਰਤ ਨਹੀਂ, ਸਗੋਂ ਹੋਰ ਬਹੁਤ ਕੁਝ ਦੀ ਵੀ ਜ਼ਰੂਰਤ ਹੈ। ਤੁਹਾਨੂੰ ਆਪਣੀ ਛੁਪੀ ਹੋਈ ਲਿਆਕਤ ਵਧਾਉਣ, ਜੀਵਨ ਵਿੱਚ ਸਹੀ ਸਥਾਨ ਹਾਸਲ ਕਰਨ, ਸੁਹਜ, ਦੂਜਿਆਂ ਦੀ ਭਲਾਈ ਤੇ ਸਫਲਤਾ 'ਚ ਭਾਗੀਦਾਰ ਹੋਣ ਦੀ ਵੀ ਲੋੜ ਹੈ। ਆਪਣੇ ਅਚੇਤਨ ਮਨ ਦੇ ਨਿਯਮ ਨੂੰ ਸਿੱਖਣ ਪਿੱਛੋਂ ਤੁਸੀਂ ਲੱਖਾਂ ਡਾਲਰ ਪ੍ਰਾਪਤ ਕਰ ਸਕਦੇ ਹੋ ਅਤੇ ਅਚੇਤਨ ਮਨ ਰਾਹੀਂ ਮਾਨਸਿਕ ਸ਼ਾਂਤੀ, ਖੁਸ਼ਹਾਲੀ, ਨਿਰੋਗਤਾ ਤੇ ਵਧੀਆ ਸ਼ਖਸੀਅਤ ਵੀ ਪ੍ਰਾਪਤ ਕਰ ਸਕਦੇ ਹੋ। ਗਰੀਬੀ ਇੱਕ ਮਾਨਸਿਕ ਬਿਮਾਰੀ ਹੈ।
ਗਰੀਬੀ ਕੋਈ ਚੰਗਾ ਗੁਣ ਨਹੀਂ, ਇਹ ਦੂਜੀਆਂ ਮਾਨਸਿਕ ਬਿਮਾਰੀਆਂ ਵਾਂਗ ਹੀ ਬਿਮਾਰੀ ਹੈ। ਜੇਕਰ ਤੁਸੀਂ ਸਰੀਰਕ ਤੌਰ ਤੇ ਤੰਦਰੁਸਤ ਨਹੀਂ ਹੋ, ਤਾਂ ਤੁਹਾਨੂੰ ਲੱਗੇਗਾ ਕਿ ਤੁਹਾਡੇ 'ਚ ਕੋਈ ਗੜਬੜ ਹੈ। ਤੁਸੀਂ ਆਪਣੀ ਹਾਲਤ ਸੁਧਾਰਨ ਲਈ ਕੁਝ ਨਾ ਕੁਝ ਕਰੋਗੇ। ਇਸੇ ਤਰ੍ਹਾਂ ਜੇਕਰ ਤੁਹਾਡੇ ਜੀਵਨ ਵਿੱਚ ਧਨ ਦਾ ਨਿਰੰਤਰ ਪ੍ਰਵਾਹ ਨਹੀਂ ਹੈ, ਤਾਂ ਇਸ 'ਚ ਵੀ ਕੋਈ ਨਾ ਕੋਈ ਗੜਬੜ ਹੈ। ਜੀਵਨ ਦੇ ਸਿਧਾਂਤ ਦੀ ਇੱਛਾ ਵਿਕਾਸ, ਪ੍ਰਸਾਰ, ਭਰਪੂਰ ਜੀਵਨ ਦੀ ਹੈ। ਤੁਸੀਂ ਸੰਸਾਰ ਤੇ ਝੁੱਗੀ 'ਚੋਂ ਰਹਿਣ ਲਈ, ਫਟੇ ਕੱਪੜੇ ਪਹਿਨਣ ਲਈ ਅਤੇ ਭੁੱਖੇ ਰਹਿਣ ਲਈ ਜਨਮ ਨਹੀਂ ਲਿਆ। ਤੁਸੀਂ ਖੁਸ਼, ਖੁਸ਼ਹਾਲ ਅਤੇ ਸਫਲ ਬਣਨਾ ਹੈ। ਦੌਲਤ ਦੀ ਆਲੋਚਨਾ ਕਿਉਂ ਨਹੀਂ ਕਰਨੀ ਚਾਹੀਦੀ? ਦੌਲਤ ਨਾਲ ਜੁੜੇ ਸਾਰੇ ਅਜੀਬੋ-ਗਰੀਬ ਅੰਧ ਵਿਸ਼ਵਾਸਾਂ ਨੂੰ ਦੂਰ ਹਟਾ ਦਿਓ। ਕਦੇ ਵੀ ਦੌਲਤ ਨੂੰ ਮਾੜੀ ਨਾ ਸਮਝੋ। ਜੇਕਰ ਤੁਸੀਂ ਅਜਿਹਾ ਕਰਦੇ ਹੋ, ਤਾਂ ਤੁਸੀਂ ਇਸ ਨੂੰ ਖੰਭ ਲਾ ਕੇ ਉੱਡ ਜਾਣ ਲਈ ਕਹਿ ਰਹੇ ਹੋ। ਯਾਦ ਰੱਖੋ, ਜਿਸ ਦੀ ਤੁਸੀਂ ਬੁਰਾਈ ਕਰੋਗੇ, ਉਸ ਨੂੰ ਗਵਾ ਲਵੋਗੇ। ਆਲੋਚਨਾ ਕਰਕੇ ਤੁਸੀਂ ਕਿਸੇ ਨੂੰ ਆਪਣੇ ਨਾਲ ਜੋੜ ਨਹੀਂ ਸਕਦੇ। ਦੌਲਤ ਬਾਰੇ ਸਹੀ ਦ੍ਰਿਸ਼ਟੀਕੋਣ ਇੱਕ ਸਰਲ ਜਿਹੀ ਤਕਨੀਕ ਹੈ ਜਿਸ ਨਾਲ ਤੁਸੀਂ ਧਨ ਨੂੰ ਕਈ ਗੁਣਾ ਵਧਾ ਸਕਦੇ ਹੋ। ਇਸ ਕਥਨ ਨੂੰ ਦਿਨ ਵਿੱਚ ਕਈ ਵਾਰੀ ਦੁਹਰਾਓ। ਮੈਨੂੰ ਧਨ ਪਸੰਦ ਹੈ। ਮੈਂ ਇਹਨੂੰ ਪਿਆਰ ਕਰਦਾ ਹਾਂ। ਮੈਂ ਸਿਆਣਪ ਨਾਲ, ਉਸਾਰੂ ਢੰਗ ਨਾਲ ਅਤੇ ਨਿਆਂਸ਼ੀਲ ਢੰਗ ਨਾਲ ਇਸ ਦੀ ਵਰਤੋਂ ਕਰਦਾ ਹਾਂ। ਧਨ ਨਿਰੰਤਰ ਮੇਰੇ ਜੀਵਨ 'ਚ ਆ ਰਿਹਾ ਹੈ। ਮੈਂ ਇਸ ਨੂੰ ਖੁਸ਼ੀ ਨਾਲ ਖਰਚ ਕਰਦਾ ਹਾਂ ਤੇ ਇਹ ਅਦਭੁਤ ਢੰਗ ਨਾਲ ਕਈ ਗੁਣਾ ਹੋ ਕੇ ਮੇਰੇ ਕੋਲ ਪਰਤ ਆਉਂਦਾ ਹੈ। ਵਧੀਆ ਗੱਲ ਹੈ ਕਿ ਤੂਫਾਨ ਦੀ ਰਫ਼ਤਾਰ ਨਾਲ ਮੇਰੇ ਕੋਲ ਧਨ ਆ ਰਿਹਾ ਹੈ। ਮੈਂ ਇਹਦੀ ਵਰਤੋਂ ਚੰਗਿਆਈ ਲਈ ਕਰਦਾ ਹਾਂ ਤੇ ਮੈਂ ਆਪਣੀ ਚੰਗਿਆਈ ਤੇ ਮਨ ਦੀ ਖੁਸ਼ਹਾਲੀ ਤੇ ਸ਼ਾਂਤੀ ਲਈ ਇਸ ਦਾ ਅਹਿਸਾਨਮੰਦ ਹਾਂ। ਇੱਕ ਵਿਗਿਆਨਿਕ ਸੂਝਵਾਨ ਧਨ ਨੂੰ ਕਿਵੇਂ ਵੇਖਦਾ ਹੈ? ਮੰਨ ਲਓ ਤੁਹਾਨੂੰ ਸੋਨਾ, ਚਾਂਦੀ, ਸ਼ੀਸ਼ਾ, ਤਾਂਬਾ ਜਾਂ ਲੋਹਾ ਜ਼ਮੀਨ ਤੇ ਪਿਆ ਲੱਭ ਜਾਂਦਾ ਹੈ। ਕੀ ਤੁਸੀਂ ਇਹਨਾਂ ਚੀਜ਼ਾਂ ਨੂੰ ਬੁਰੀਆਂ ਆਖੋਗੇ? ਸਾਰੀਆਂ ਬੁਰਾਈਆਂ ਦਿਸ਼ਾਹੀਣ ਸਮਝਣ ਨਾਲ, ਅਗਿਆਨਤਾ ਨਾਲ, ਗਲਤ ਢੰਗ ਦੀ ਵਿਆਖਿਆ ਨਾਲ ਤੇ ਅਚੇਤਨ ਮਨ ਦੀ ਗਲਤ ਵਰਤੋਂ ਕਾਰਨ ਆਉਂਦੀਆਂ ਹਨ। ਕਾਗਜ਼ ਦੇ ਨੋਟ, ਚੈੱਕ ਅਤੇ ਕੀਮਤੀ ਧਾਤਾਂ ਯਕੀਨਨ ਬੁਰੇ ਨਹੀਂ ਹਨ। ਅੱਜ ਵਿਗਿਆਨੀ ਜਾਣਦੇ ਹਨ ਕਿ ਇੱਕ ਧਾਤ ਦਾ ਦੂਜੀ ਧਾਤ ਨਾਲੋਂ ਅੰਤਰ ਇਸ ਦੇ ਕੇਂਦਰੀ ਨਾਭੀ ਦੁਆਲੇ ਘੁੰਮਣ ਵਾਲੇ ਪਰਮਾਣੂਆਂ ਦੀ ਸੰਖਿਆ ਅਤੇ ਗਤੀ ਦੇ ਆਧਾਰ ਤੇ ਹੁੰਦਾ ਹੈ। ਕੁਝ ਪਰਮਾਣੂਆਂ ਨੂੰ ਇੱਕ ਸ਼ਕਤੀਸ਼ਾਲੀ ਸਾਈਕਲੋਟ੍ਰੋਨ ਵਿੱਚ ਤੋੜ ਕੇ ਇੱਕ ਧਾਤ ਨੂੰ ਦੂਜੀ ਧਾਤ ਵਿੱਚ ਬਦਲਿਆ ਜਾ ਸਕਦਾ ਹੈ। ਖਾਸ ਹਾਲਤਾਂ ਵਿੱਚ ਸੋਨਾ ਪਾਰੇ ਵਿੱਚ ਬਦਲ ਜਾਂਦਾ ਹੈ। ਮੇਰਾ ਵਿਸ਼ਵਾਸ ਹੈ ਕਿ ਨੇੜੇ ਦੇ ਭਵਿੱਖ ਵਿੱਚ ਸੋਨਾ, ਚਾਂਦੀ ਤੇ ਦੂਜੀਆਂ ਧਾਤਾਂ ਨੂੰ ਵਿਗਿਆਨੀ ਪ੍ਰਯੋਗਸ਼ਾਲਾ ਵਿੱਚ ਬਣਾਉਣ ਲੱਗ ਪੈਣਗੇ। ਹਾਲੇ ਤਾਂ ਇਸ ਨੂੰ ਬਣਾਉਣਾ ਬਹੁਤ ਮਹਿੰਗਾ ਹੋ ਸਕਦਾ ਹੈ, ਪਰ ਅਜਿਹਾ ਕਰਨਾ ਸੰਭਵ ਹੈ। ਮੈਨੂੰ ਨਹੀਂ ਲੱਗਦਾ ਕਿ ਕਿਸੇ ਸੂਝਵਾਨ ਬੰਦੇ ਨੂੰ ਇਲੈਕਟ੍ਰਾਨ, ਨਿਊਟਰਾਨ, ਪ੍ਰੋਟਾਨ ਅਤੇ ਆਈਸੋਟਾਪ ਵੀ ਬੁਰੇ ਲੱਗਦੇ ਹੋਣਗੇ। ਤੁਹਾਡੀ ਜੇਬ ਵਿਚਲਾ ਕਾਗਜ਼ ਦਾ ਟੁਕੜਾ ਪਰਮਾਣੂ ਅਤੇ ਅਣੂਆਂ ਤੋਂ ਬਣਿਆ ਹੈ, ਜਿਸ ਵਿੱਚ ਇਲੈਕਟ੍ਰਾਨ ਅਤੇ ਪ੍ਰੋਟਾਨ ਵੱਖਰੇ ਢੰਗ ਨਾਲ ਲੱਗੇ ਹੋਏ ਹਨ।
ਇਹਨਾਂ ਦੀ ਸੰਖਿਆ ਅਤੇ ਘੁੰਮਣ ਦੀ ਗਤੀ ਵੱਖਰੀ ਹੈ। ਬਸ ਇਹੋ ਫਰਕ ਤੁਹਾਡੀ ਜੇਬ 'ਚ ਪਏ ਕਾਗਜ਼ ਅਤੇ ਚਾਂਦੀ ਵਿੱਚ ਹੈ। ਲੋੜੀਂਦੇ ਧਨ ਨੂੰ ਕਿਵੇਂ ਆਕਰਸ਼ਿਤ ਕਰੀਏ? ਕਈ ਸਾਲ ਪਹਿਲਾਂ ਮੈਂ ਆਸਟ੍ਰੇਲੀਆ 'ਚ ਇੱਕ ਜਵਾਨ ਨੂੰ ਮਿਲਿਆ ਜੋ ਇੱਕ ਡਾਕਟਰ ਅਤੇ ਸਰਜਨ ਬਣਨਾ ਚਾਹੁੰਦਾ ਸੀ, ਪਰ ਉਸ ਕੋਲ ਧਨ ਨਹੀਂ ਸੀ। ਮੈਂ ਉਸ ਨੂੰ ਸਮਝਾਇਆ ਕਿ ਮਿੱਟੀ 'ਚ ਬੀਜਿਆ ਹੋਇਆ ਬੀਜ ਉਹਨਾਂ ਸਾਰੀਆਂ ਚੀਜ਼ਾਂ ਨੂੰ ਆਕਰਸ਼ਿਤ ਕਰਦਾ ਹੈ ਜਿਹੜਾ ਉਹਦੇ ਉੱਗਣ ਵਿੱਚ ਸਹਾਈ ਹੋ ਸਕਦੀਆਂ ਹਨ। ਉਸ ਨੂੰ ਵੀ ਇਸ ਬੀਜ ਤੋਂ ਸਬਕ ਲੈਣਾ ਚਾਹੀਦਾ ਹੈ ਅਤੇ ਆਪਣੇ ਅਚੇਤਨ ਮਨ ਵਿੱਚ ਜ਼ਰੂਰੀ ਵਿਚਾਰਾਂ ਨੂੰ ਭਰਨਾ ਚਾਹੀਦਾ ਹੈ। ਆਪਣਾ ਖਰਚਾ ਕੱਢਣ ਲਈ ਇਹ ਮੁੰਡਾ ਡਾਕਟਰਾਂ ਦੇ ਕਲੀਨਿਕ ਸਾਫ਼ ਕਰਦਾ ਸੀ, ਖਿੜਕੀਆਂ ਧੋਂਦਾ ਸੀ ਅਤੇ ਮੁਰੰਮਤ ਦਾ ਕੰਮ ਕਰਦਾ ਸੀ। ਉਸਨੇ ਮੈਨੂੰ ਦੱਸਿਆ ਕਿ ਹਰ ਰਾਤ ਜਦੋਂ ਉਹ ਸੌਣ ਲੱਗਦਾ ਹੈ ਤਾਂ ਉਹ ਆਪਣੀ ਕਲਪਨਾ ਵਿੱਚ ਇੱਕ ਡਾਕਟਰੀ ਡਿਪਲੋਮਾ ਵੇਖਦਾ ਹੈ, ਜਿਸ ਉੱਤੇ ਵੱਡੇ-ਵੱਡੇ ਅੱਖਰਾਂ ਵਿੱਚ ਉਹਦਾ ਨਾਂ ਲਿਖਿਆ ਹੁੰਦਾ ਸੀ। ਜਿਸ ਕਲੀਨਿਕ ਵਿੱਚ ਉਹ ਝਾੜ-ਪੂੰਝ ਦਾ ਕੰਮ ਕਰਦਾ ਸੀ, ਉੱਥੇ ਉਹ ਫਰੇਮ ਕੀਤੇ ਡਿਪਲੋਮੇ ਨੂੰ ਲਿਸ਼ਕਾ ਰਿਹਾ ਹੁੰਦਾ ਹੈ। ਉਸ ਲਈ ਆਪਣੇ ਮਨ 'ਚ ਡਿਪਲੋਮੇ ਦਾ ਅਕਸ ਬਣਾਉਣਾ ਮੁਸ਼ਕਲ ਨਹੀਂ ਸੀ। 4 ਮਹੀਨੇ ਤੱਕ ਉਸਨੇ ਕਲਪਨਾ ਵਿੱਚ ਅਜਿਹਾ ਬਿੰਬ ਬਣਾਉਣਾ ਜਾਰੀ ਰੱਖਿਆ ਤੇ ਫਿਰ ਬਹੁਤ ਵਧੀਆ ਨਤੀਜਾ ਨਿਕਲਿਆ। ਇੱਕ ਡਾਕਟਰ ਨੇ ਉਸ ਨੌਜਵਾਨ ਦੀ ਮਦਦ ਕੀਤੀ। ਉਸਨੇ ਇਸ ਮੁੰਡੇ ਨੂੰ ਔਜ਼ਾਰ ਕੀਟਾਣੂ ਰਹਿਤ ਕਰਨ, ਟੀਕਾ ਲਾਉਣ ਅਤੇ ਮੁੱਢਲੀ ਸਹਾਇਤਾ ਦੇਣ ਦੀ ਸਿਖਲਾਈ ਦਿੱਤੀ ਅਤੇ ਫਿਰ ਆਪਣੇ ਤਕਨੀਕੀ ਅਸਿਸਟੈਂਟ ਵਜੋਂ ਨੌਕਰੀ ਤੇ ਰੱਖ ਲਿਆ। ਡਾਕਟਰ ਨੇ ਫਿਰ ਉਸ ਨੂੰ ਆਪਣੇ ਖਰਚੇ ਤੇ ਮੈਡੀਕਲ ਕਾਲਜ 'ਚ ਦਾਖਲ ਕਰਵਾਇਆ। ਅੱਜ ਉਹ ਨੌਜਵਾਨ ਇੱਕ ਮੰਨਿਆ ਪਰਮੰਨਿਆ ਡਾਕਟਰ ਹੈ। ਉਸਨੇ ਅਚੇਤਨ ਮਨ ਦੀ ਸਹੀ ਵਰਤੋਂ ਕਰਕੇ ਆਕਰਸ਼ਣ ਦਾ ਨਿਯਮ ਲੱਭਿਆ। ਉਸਨੇ ਉਸ ਪ੍ਰਚਲਿਤ ਨਿਯਮ ਦੇ ਅਨੁਸਾਰ ਕੰਮ ਕੀਤਾ ਜੋ ਕਹਿੰਦਾ ਹੈ, ਅੰਤ ਨੂੰ ਧਿਆਨ 'ਚ ਰੱਖ ਕੇ ਸਾਰੇ ਸਾਧਨਾਂ ਨੂੰ ਅੰਤ ਤੱਕ ਅਪਣਾਉਣ ਦਾ ਯਤਨ ਕਰੋ। ਇਸ ਕਹਾਣੀ 'ਚ ਮੁੰਡੇ ਦੇ ਧਿਆਨ ਵਿਚਲਾ ਅੰਤ ਉਸ ਦਾ ਡਾਕਟਰ ਬਣਨਾ ਹੈ। ਇਹ ਜਵਾਨ ਡਾਕਟਰ ਬਣਨ ਦੀ ਕਲਪਨਾ ਨੂੰ ਵੇਖ ਅਤੇ ਮਹਿਸੂਸ ਕਰ ਸਕਦਾ ਸੀ। ਉਹ ਇਸੇ ਵਿਚਾਰ ਦੇ ਆਸਰੇ ਜਿਉਂਦਾ ਰਿਹਾ ਸੀ। ਉਸਨੇ ਇਸ ਵਿਚਾਰ ਨੂੰ ਬਣਾਈ ਰੱਖਿਆ। ਇਸ ਵਿਚਾਰ ਨੂੰ ਓਨਾ ਚਿਰ ਉਸਨੇ ਆਪਣੀ ਕਲਪਨਾ ਵਿੱਚ ਬਣਾਈ ਰੱਖਿਆ ਜਿੰਨਾ ਚਿਰ ਉਸ ਦੇ ਅਚੇਤਨ ਮਨ ਨੇ ਉਸ ਨੂੰ ਅਪਣਾ ਕੇ ਪੂਰਾ ਨਹੀਂ ਕਰ ਦਿੱਤਾ। ਉਸਨੇ ਆਪਣੀ ਕਲਪਨਾ ਸਾਕਾਰ ਕਰਨ ਲਈ ਉਹਨਾਂ ਸਾਰੀਆਂ ਚੀਜ਼ਾਂ ਨੂੰ ਆਕਰਸ਼ਿਤ ਕੀਤਾ ਜੋ ਇਸ ਕਾਰਜ ਲਈ ਜ਼ਰੂਰੀ ਸਨ। ਕੁਝ ਲੋਕਾਂ ਦੀ ਤਨਖਾਹ ਕਿਉਂ ਨਹੀਂ ਵਧਦੀ? ਜੇ ਤੁਸੀਂ ਕਿਸੇ ਵੱਡੇ ਦਫ਼ਤਰ ਵਿੱਚ ਕੰਮ ਕਰਦੇ ਹੋ ਅਤੇ ਇਹ ਸੋਚ ਕੇ ਝੁਰਦੇ ਰਹਿੰਦੇ ਹੋ ਕਿ ਤੁਹਾਡੀ ਤਨਖਾਹ ਬੜੀ ਘੱਟ ਹੈ, ਤੁਹਾਡੇ ਕੰਮ ਦੀ ਤਾਰੀਫ ਨਹੀਂ ਹੁੰਦੀ, ਜਦੋਂ ਕਿ ਤੁਸੀਂ ਇਸ ਤੋਂ ਕਿਤੇ ਜ਼ਿਆਦਾ ਦੇ ਹੱਕਦਾਰ ਹੋ। ਇਸ ਤਰ੍ਹਾਂ ਤੁਸੀਂ ਦਫ਼ਤਰ ਨਾਲ ਆਪਣੇ ਸੰਬੰਧਾਂ ਨੂੰ ਘਟਾ ਰਹੇ ਹੋ। ਕਿਸੇ ਦਿਨ ਸੁਪਰਡੈਂਟ ਜਾਂ ਮੈਨੇਜਰ ਕਹਿ ਸਕਦਾ ਹੈ ਕਿ ਤੁਹਾਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ। ਅਸਲ 'ਚ ਤੁਸੀਂ ਆਪਣੇ ਆਪ ਨੂੰ ਖੁਦ ਹੀ ਨੌਕਰੀ ਤੋਂ ਕੱਢਿਆ ਹੈ। ਮੈਨੇਜਰ ਤਾਂ ਸਿਰਫ ਇੱਕ ਸਾਧਨ ਬਣ ਗਿਆ, ਜਿਸ ਸਾਧਨ ਨੂੰ ਤੁਹਾਡੀ ਨਾ ਪੱਕੀ ਸੋਚ ਨੇ ਤਿਆਰ ਕੀਤਾ। ਇਹ ਕਿਰਿਆ ਪ੍ਰਤੀਕਿਰਿਆ ਦਾ ਨਿਯਮ ਹੈ। ਤੁਹਾਡੇ ਵਿਚਾਰ ਕਿਰਿਆ ਹਨ ਅਤੇ ਤੁਹਾਡੇ ਅਚੇਤਨ ਮਨ ਦਾ ਜਵਾਬ ਪ੍ਰਤੀਕਿਰਿਆ ਹੈ।
ਤੁਹਾਡੇ ਖੁਸ਼ਹਾਲੀ ਰਾਹ ਦੀਆਂ ਰੁਕਾਵਟਾਂ। ਤੁਸੀਂ ਅਕਸਰ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੋਵੇਗਾ, ਉਸ ਕੋਲ ਤਾਂ ਜੋੜ ਤੋੜ ਦਾ ਇਲਮ ਹੈ, ਉਹ ਠੱਗ ਹੈ, ਉਸ ਨੂੰ 2 ਨੰਬਰ ਦੇ ਪੈਸੇ ਮਿਲਦੇ ਹਨ, ਉਹ ਪਖੰਡੀ ਹੈ, ਮੈਂ ਤਾਂ ਉਹਨੂੰ ਉਦੋਂ ਤੋਂ ਜਾਣਦਾ ਹਾਂ ਜਦੋਂ ਉਹ ਕੁਝ ਵੀ ਨਹੀਂ ਸੀ, ਉਹ ਬਦਮਾਸ਼ ਤੇ ਘਪਲੇਬਾਜ਼ ਹੈ ਆਦਿ। ਤੁਸੀਂ ਉਸ ਬੰਦੇ ਦਾ ਵਿਸ਼ਲੇਸ਼ਣ ਕਰੋ ਜੋ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ। ਤੁਸੀਂ ਸਮਝ ਜਾਓਗੇ ਕਿ ਉਹ ਕਿਸੇ ਆਰਥਿਕ ਜਾਂ ਸਰੀਰਕ ਬਿਮਾਰੀ ਤੋਂ ਪੀੜਤ ਹੈ। ਸ਼ਾਇਦ ਉਸ ਦਾ ਕੋਈ ਪੁਰਾਣਾ ਦੋਸਤ ਉਸ ਨਾਲੋਂ ਵਧੇਰੇ ਸਫਲ ਅਤੇ ਖੁਸ਼ਹਾਲ ਹੈ। ਉਹ ਉਸ ਦੀ ਤਰੱਕੀ ਤੋਂ ਸੜਦਾ ਹੈ। ਉਸ ਦੀ ਗਿਰਾਵਟ ਅਤੇ ਅਸਫਲਤਾ ਦਾ ਕਾਰਨ ਵੀ ਇਹੋ ਹੈ। ਦੂਜਿਆਂ ਦੀ ਬੁਰਾਈ ਕਰਕੇ ਆਪਣੀ ਖੁਸ਼ਹਾਲੀ ਲਈ ਪ੍ਰਾਰਥਨਾ ਕਰਨ ਨਾਲ ਕੋਈ ਫਲ ਪ੍ਰਾਪਤ ਨਹੀਂ ਹੁੰਦਾ, ਕਿਉਂਕਿ ਜਿਸ ਚੀਜ਼ ਕਰਕੇ ਤੁਸੀਂ ਦੂਜਿਆਂ ਦੀ ਬੁਰਾਈ ਕਰ ਰਹੇ ਹੋ, ਉਹੀ ਆਪਣੇ ਲਈ ਮੰਗ ਰਹੇ ਹੋ। ਅਸਲ 'ਚ ਤੁਸੀਂ ਦੁਵੱਲੀ ਪ੍ਰਾਰਥਨਾ ਕਰ ਰਹੇ ਹੋ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਧਨ ਦੌਲਤ ਤੁਹਾਡੇ ਕੋਲ ਆਵੇ, ਪਰ ਦੂਸਰੇ ਪਾਸੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਤੁਸੀਂ ਦੂਸਰਿਆਂ ਦੀ ਅਮੀਰੀ ਤੋਂ ਖੁਸ਼ ਨਹੀਂ ਹੋ। ਦੂਸਰਿਆਂ ਦੀ ਖੁਸ਼ਹਾਲੀ ਤੇ ਖੁਸ਼ ਹੋਵੋਗੇ ਤਾਂ ਤੁਸੀਂ ਵੀ ਖੁਸ਼ਹਾਲ ਹੋ ਜਾਵੋਗੇ। ਆਪਣੇ ਨਿਵੇਸ਼ ਦੀ ਰੱਖਿਆ ਕਰੋ। ਜੇ ਤੁਸੀਂ ਨਿਵੇਸ਼ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਇਸ ਬਾਰੇ ਪਰੇਸ਼ਾਨ ਹੋ ਤਾਂ ਸ਼ਾਂਤਮਈ ਢੰਗ ਨਾਲ ਆਖੋ, ਅਨੰਤ ਵਿਦਵਤਾ ਮੇਰੇ ਸਾਰੇ ਆਰਥਿਕ ਲੈਣ ਦੇਣ ਨੂੰ ਵੇਖਦੀ ਤੇ ਕੰਟਰੋਲ ਕਰਦੀ ਹੈ। ਦੂਸਰੇ ਸ਼ਬਦਾਂ 'ਚ ਤੁਸੀਂ ਇਉਂ ਕਹਿ ਰਹੇ ਹੋ, ਜੋ ਕੁਝ ਵੀ ਮੈਂ ਕਰਾਂਗਾ ਉਹ ਠੀਕ ਹੋਵੇਗਾ। ਇਸ ਨੂੰ ਵਾਰ-ਵਾਰ ਦੁਹਰਾਓ। ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੀ ਲਗਾਈ ਹੋਈ ਪੂੰਜੀ ਸਮਝਦਾਰੀ ਵਾਲਾ ਕੰਮ ਸਾਬਤ ਹੋਵੇਗਾ। ਨੁਕਸਾਨ ਤੋਂ ਤੁਹਾਡਾ ਬਚਾਅ ਹੁੰਦਾ ਰਹੇਗਾ। ਜਿਉਂ ਹੀ ਤੁਹਾਨੂੰ ਘਾਟਾ ਪੈਣ ਦਾ ਖਦਸ਼ਾ ਹੋਵੇਗਾ, ਤੁਸੀਂ ਆਪਣੇ ਬਾਂਡ ਜਾਂ ਸ਼ੇਅਰ ਵੇਚ ਦਿਓਗੇ। ਕੁਝ ਵੀ ਨਾ ਕਰਨ ਤੇ ਕੁਝ ਵੀ ਨਹੀਂ ਮਿਲੇਗਾ। ਵੱਡੇ ਵੱਡੇ ਸਟੋਰ ਚਲਾਉਣ ਵਾਲੇ ਸਿਕਿਉਰਿਟੀ ਵਾਲਿਆਂ ਨੂੰ ਚੋਰੀ ਰੋਕਣ ਲਈ ਨਿਯੁਕਤ ਕਰਦੇ ਹਨ। ਉਹ ਹਰ ਰੋਜ਼ ਚੋਰੀ ਸਮਾਨ ਲਿਜਾਂਦੇ ਲੋਕਾਂ ਨੂੰ ਫੜਦੇ ਹਨ। ਅਜਿਹੇ ਲੋਕ ਅਣਹੋਂਦ ਦੀ ਮਾਨਸਿਕਤਾ ਵਾਲੇ ਹਨ ਅਤੇ ਆਪਣੇ ਅੰਦਰੋਂ ਸ਼ਾਂਤੀ, ਸਹਿਜ, ਵਿਸ਼ਵਾਸ, ਇਮਾਨਦਾਰੀ, ਸੱਚਾਈ ਅਤੇ ਆਤਮ ਵਿਸ਼ਵਾਸ ਦੀ ਚੋਰੀ ਕਰ ਰਹੇ ਹਨ। ਇਹੋ ਨਹੀਂ, ਉਹ ਆਪਣੇ ਲਈ ਚਰਿੱਤਰਹੀਣਤਾ, ਪ੍ਰਸਿੱਧੀ ਦੀ ਘਾਟ, ਸਮਾਜਿਕ ਮਾਨਸਿਕ ਅਸ਼ਾਂਤੀ ਵਰਗੀਆਂ ਬੁਰਾਈਆਂ ਵੀ ਸਹੇੜ ਰਹੇ ਹਨ। ਉਹ ਨਹੀਂ ਸਮਝ ਰਹੇ ਕਿ ਉਹਨਾਂ ਦਾ ਮਨ ਕਿਵੇਂ ਕੰਮ ਕਰਦਾ ਹੈ। ਜੇਕਰ ਆਪਣੇ ਅਚੇਤਨ ਮਨ ਦੀ ਸ਼ਕਤੀ ਨੂੰ ਪ੍ਰਗਟ ਕਰਦੇ ਅਤੇ ਇਹ ਸਵੀਕਾਰ ਕਰਦੇ ਕਿ ਉਹਨਾਂ ਦਾ ਮਾਰਗਦਰਸ਼ਨ ਹੋ ਰਿਹਾ ਹੈ, ਤਾਂ ਉਹਨਾਂ ਦੇ ਕੰਮ 'ਚੋਂ ਉਹਨਾਂ ਨੂੰ ਲਗਾਤਾਰ ਸਪਲਾਈ ਮਿਲਦੀ। ਜਿਹੜੇ ਲੋਕ ਇੰਜ ਕਰਕੇ ਸਭ ਕੁਝ ਪ੍ਰਾਪਤ ਕਰ ਲੈਂਦੇ ਹਨ, ਉਹ ਇਮਾਨਦਾਰੀ, ਸੱਚਾਈ ਅਤੇ ਤਸੱਲੀ ਨਾਲ ਖੁਦ ਨੂੰ ਅਤੇ ਸਮਾਜ ਸਿਰ ਇਸ ਦਾ ਸਿਹਰਾ ਬੰਨ੍ਹਦੇ ਹਨ। ਦੌਲਤ ਦੀ ਨਿਰੰਤਰ ਸਪਲਾਈ, ਅਚੇਤਨ ਮਨ ਦੀ ਸ਼ਕਤੀ, ਵਿਚਾਰ ਅਤੇ ਮਾਨਸਿਕ ਬਿੰਬ ਦੀ ਉਸਾਰੂ ਤਾਕਤ ਹੀ ਤੁਹਾਡੀ ਦੌਲਤ ਦੀ ਬਹੁਲਤਾ, ਆਜ਼ਾਦੀ ਅਤੇ ਨਿਰੰਤਰਤਾ ਸਪਲਾਈ ਦਾ ਮਾਰਗ ਹੈ।
ਤੁਹਾਡੀ ਮਾਨਸਿਕ ਪ੍ਰਵਾਨਗੀ ਅਤੇ ਧਨ ਦੀ ਉਮੀਦ ਦਾ ਵੱਖਰਾ ਹਿਸਾਬ-ਕਿਤਾਬ ਅਤੇ ਵੱਖਰੀ ਕਾਰਜਸ਼ੈਲੀ ਹੈ। ਜੇਕਰ ਤੁਸੀਂ ਸ਼ਾਨੋ ਸ਼ੌਕਤ ਦੀ ਮਾਨਸਿਕਤਾ ਅਪਣਾ ਲਓਗੇ, ਤਾਂ ਸ਼ਾਨੋ ਸ਼ੌਕਤ ਦੀਆਂ ਸਾਰੀਆਂ ਵਸਤਾਂ ਤੁਹਾਡੇ ਵੱਲ ਨੱਸੀਆਂ ਆਉਣਗੀਆਂ। ਇਸ ਨੂੰ ਆਪਣਾ ਰੋਜ਼ਾਨਾ ਵਿਚਾਰ ਬਣਾਓ। ਆਪਣੇ ਮਨ 'ਚੋਂ ਆਖੋ, ਮੈਂ ਆਪਣੇ ਅਚੇਤਨ ਮਨ ਦੀ ਅਨੰਤ ਭਰਪੂਰਤਾ ਦੇ ਨਾਲ ਹਾਂ। ਅਮੀਰੀ, ਖੁਸ਼ੀ ਅਤੇ ਕਾਮਯਾਬੀ ਮੇਰਾ ਹੱਕ ਹੈ। ਧਨ ਨਿਰੰਤਰ ਅਤੇ ਭਰਪੂਰ ਮਾਤਰਾ ਵਿੱਚ ਮੇਰੇ ਵੱਲ ਆ ਰਿਹਾ ਹੈ। ਮੈਂ ਹਮੇਸ਼ਾ ਆਪਣੀ ਹਕੀਕਤ ਸਮਝਦਾ ਹਾਂ। ਮੈਂ ਹਮੇਸ਼ਾ ਆਪਣੀ ਪ੍ਰਤਿਭਾ ਨੂੰ ਵੰਡਦਾ ਹਾਂ ਤੇ ਮੇਰੇ ਸਿਰ ਉੱਪਰ ਆਰਥਿਕ ਕਿਰਪਾ ਹੈ। ਇਹ ਚਮਤਕਾਰ ਹੈ। ਅਮੀਰੀ ਦਾ ਮਾਰਗ ਇੰਜ ਹਾਸਲ ਕਰੋ। ਇਹ ਦਾਅਵਾ ਕਰਨ ਦਾ ਹੌਸਲਾ ਰੱਖੋ ਕਿ ਅਮੀਰ ਹੋਣਾ ਤੁਹਾਡਾ ਹੱਕ ਹੈ। ਤੁਹਾਡਾ ਮਨ ਅੰਦਰੋਂ ਇਸ ਦਾਅਵੇ ਨੂੰ ਪੂਰਾ ਕਰੇਗਾ। ਤੁਹਾਨੂੰ ਸਿਰਫ ਕੰਮ ਚਲਾਊ ਧਨ ਨਹੀਂ ਚਾਹੀਦਾ। ਤੁਹਾਨੂੰ ਆਪਣੀਆਂ ਲੋੜਾਂ ਲਈ ਭਰਪੂਰ ਧਨ ਚਾਹੀਦਾ ਹੈ, ਜਿਹਦੇ ਨਾਲ ਤੁਸੀਂ ਕਦੇ ਵੀ, ਕਿਤੇ ਵੀ, ਕੋਈ ਵੀ ਇੱਛਾ ਪੂਰੀ ਕਰ ਸਕੋ। ਆਪਣੇ ਅਚੇਤਨ ਮਨ ਦੀ ਪੂਰਨਤਾ ਨਾਲ ਪਛਾਣ ਬਣਾਓ। ਜਦੋਂ ਤੁਹਾਡੇ ਜੀਵਨ 'ਚੋਂ ਧਨ ਦਾ ਨਿਰੰਤਰ ਪ੍ਰਵਾਹ ਹੋ ਰਿਹਾ ਹੈ, ਤਾਂ ਤੁਸੀਂ ਆਰਥਿਕ ਤੌਰ ਤੇ ਠੀਕ ਹੋ। ਧਨ ਨੂੰ ਜਵਾਰ ਭਾਟੇ ਵਾਂਗ ਵੇਖੋਗੇ ਤਾਂ ਤੁਹਾਡੇ ਕੋਲ ਭਰਪੂਰ ਧਨ ਰਹੇਗਾ। ਆਪਣੇ ਅਚੇਤਨ ਮਨ ਦੇ ਨਿਯਮ ਨੂੰ ਸਮਝੋ। ਧਨ ਦੀ ਸਪਲਾਈ ਹਮੇਸ਼ਾ ਬਣੀ ਰਹੇਗੀ, ਧਨ ਦਾ ਰੂਪ ਭਾਵੇਂ ਕੋਈ ਵੀ ਹੋਵੇ। ਕਈ ਲੋਕਾਂ ਕੋਲ ਘੱਟ ਦੌਲਤ ਹੋਣ ਦਾ ਕਾਰਨ ਇਸ ਕਰਕੇ ਹੈ ਕਿਉਂਕਿ ਉਹ ਹਮੇਸ਼ਾ ਧਨ ਦੀ ਬੁਰਾਈ ਕਰਦੇ ਰਹਿੰਦੇ ਹਨ। ਪੈਸੇ ਨੂੰ ਸਾਰਾ ਕੁਝ ਹੀ ਨਾ ਸਮਝੋ। ਇਹ ਰੱਬ ਨਹੀਂ, ਇਹ ਸਿਰਫ ਚਿੰਨ੍ਹ ਹੈ। ਅਸਲੀ ਅਮੀਰੀ ਤੁਹਾਡੇ ਮਨ 'ਚ ਹੈ। ਤੁਹਾਡਾ ਜੀਵਨ ਸੰਤੁਲਿਤ ਹੋਣਾ ਚਾਹੀਦਾ ਹੈ। ਧਨ ਇਕੱਠਾ ਕਰਨ ਨੂੰ ਹੀ ਜ਼ਿੰਦਗੀ ਦਾ ਇੱਕੋ ਇੱਕ ਉਦੇਸ਼ ਨਾ ਬਣਾਓ। ਧਨ, ਦੌਲਤ, ਖੁਸ਼ਹਾਲੀ, ਸ਼ਾਂਤੀ ਅਤੇ ਪਿਆਰ ਨੂੰ ਪ੍ਰਾਪਤ ਕਰੋ। ਸਭ ਨੂੰ ਪਿਆਰ, ਸਦਭਾਵਨਾ ਦਿਓ। ਤੁਹਾਡਾ ਅਵਚੇਤਨ ਮਨ ਚੱਕਰਵ੍ਰਿੱਧੀ ਵਿਆਜ ਵਾਂਗ ਸਾਰੇ ਖੇਤਰਾਂ ਵਿੱਚ ਭਰਪੂਰਤਾ ਲਿਆਵੇਗਾ। ਗਰੀਬੀ ਵਿੱਚ ਕੋਈ ਚੰਗਾ ਗੁਣ ਨਹੀਂ ਹੈ। ਇਹ ਮਾਨਸਿਕ ਬਿਮਾਰੀ ਹੈ। ਤੁਹਾਨੂੰ ਆਪ ਹੀ ਮਾਨਸਿਕ ਸੰਘਰਸ਼ ਰਾਹੀਂ ਇਹ ਬਿਮਾਰੀ ਠੀਕ ਕਰਨੀ ਪਵੇਗੀ। ਤੁਸੀਂ ਝੁੱਗੀ 'ਚ ਰਹਿਣ ਲਈ, ਚੀਥੜੇ ਪਹਿਨਣ ਲਈ ਜਾਂ ਭੁੱਖੇ ਰਹਿਣ ਲਈ ਜਹਾਨ ਤੇ ਨਹੀਂ ਆਏ। ਤੁਸੀਂ ਭਰਪੂਰ ਜ਼ਿੰਦਗੀ ਜੀਣ ਲਈ ਜਹਾਨ ਤੇ ਆਏ ਹੋ। ਕਦੇ ਵੀ ਅਜਿਹੇ ਸ਼ਬਦ ਨਾ ਬੋਲੋ, ਮਾੜਾ ਧਨ, ਮੈਂ ਪੈਸੇ ਨੂੰ ਨਫ਼ਰਤ ਕਰਦਾ ਹਾਂ। ਤੁਸੀਂ ਜਿਸ ਦੀ ਨਿੰਦਿਆ ਕਰੋਗੇ, ਉਸ ਨੂੰ ਗੁਆ ਬੈਠੋਗੇ। ਕੁਝ ਵੀ ਚੰਗਾ ਜਾਂ ਮਾੜਾ ਨਹੀਂ ਹੈ। ਸਾਡੀ ਸੋਚ ਹੀ ਚੰਗਾ ਜਾਂ ਮਾੜਾ ਬਣਾਉਂਦੀ ਹੈ। ਇਉਂ ਆਖੋ, ਮੈਨੂੰ ਧਨ ਪਿਆਰਾ ਹੈ। ਮੈਂ ਇਸ ਨੂੰ ਸਮਝਦਾਰੀ, ਉਸਾਰੂ ਰੂਪ 'ਚ ਅਤੇ ਨਿਆਂਸ਼ੀਲ ਢੰਗ ਨਾਲ ਵਰਤਾਂਗਾ। ਮੈਂ ਇਸ ਨੂੰ ਆਪਣੀ ਖੁਸ਼ੀ ਨਾਲ ਖਰਚਾਂ ਤਾਂ ਇਹ ਕਈ ਗੁਣਾ ਹੋ ਕੇ ਮੇਰੇ ਕੋਲ ਪਰਤਦਾ ਹੈ। ਧਨ 'ਚ ਕੋਈ ਖਰਾਬੀ ਨਹੀਂ। ਸੋਨਾ, ਚਾਂਦੀ, ਤਾਂਬਾ, ਸ਼ੀਸ਼ਾ, ਲੋਹਾ ਅਸੀਂ ਜ਼ਮੀਨ ਤੇ ਡਿੱਗਿਆ ਹੋਇਆ ਵੀ ਚੁੱਕ ਲੈਂਦੇ ਹਾਂ। ਸਾਰੀਆਂ ਬੁਰਾਈਆਂ ਅਗਿਆਨਤਾ ਅਤੇ ਮਨ ਦੀ ਸ਼ਕਤੀ ਦੇ ਦੁਰਉਪਯੋਗ ਨਾਲ ਪੈਦਾ ਹੁੰਦੀਆਂ ਹਨ। ਆਪਣੇ ਮਨ 'ਚ ਆਪਣੇ ਉਦੇਸ਼ ਦੀ ਕਲਪਨਾ ਕਰਨ ਨਾਲ ਅਚੇਤਨ ਮਨ ਪ੍ਰਤੀਕਿਰਿਆ ਦਿੰਦਾ ਹੈ ਤੇ ਉਸ ਨੂੰ ਪੂਰਾ ਕਰਦਾ ਹੈ। ਬਿਨਾਂ ਕੁਝ ਕੀਤਿਆਂ ਕੁਝ ਪ੍ਰਾਪਤ ਕਰਨ ਦੀ ਕੋਸ਼ਿਸ਼ ਨਾ ਕਰੋ। ਮੁਫਤ ਵਿੱਚ ਕੁਝ ਨਹੀਂ ਮਿਲਦਾ, ਕੁਝ ਲੈਣ ਲਈ ਕੁਝ ਦੇਣਾ ਪੈਂਦਾ ਹੈ। ਤੁਹਾਨੂੰ ਤੁਹਾਡੇ ਉਦੇਸ਼ ਵੱਲ ਮਾਨਸਿਕ ਧਿਆਨ ਦੇਣਾ ਪਵੇਗਾ ਅਤੇ ਤੁਹਾਡਾ ਅਚੇਤਨ ਮਨ ਤੁਹਾਨੂੰ ਸਹਿਯੋਗ ਦੇਵੇਗਾ। ਅਮੀਰੀ ਦੀ ਚਾਬੀ ਅਚੇਤਨ ਮਨ ਕੋਲ ਹੈ।
ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।